ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਲੇਖ ਹੈ ਜੀ ਸਰਦੀ ਦਾ ਇੱਕ ਦਿਨ। ਭੂਮਿਕਾ। ਭਾਰਤ ਵਿੱਚ ਸਾਰੀਆਂ ਰੁੱਤਾਂ ਦਾ ਆਪਣਾ ਆਪਣਾ ਮਹੱਤਵ ਹੈ। ਹਰੇਕ ਰੁੱਤ ਜਦੋਂ ਆਪਣੇ ਜੋਬਨ ਵਿੱਚ ਆਉਂਦੀ ਹੈ ਤਾਂ ਆਪਣਾ ਅਸਰ ਛੱਡ ਜਾਂਦੀ ਹੈ। ਫਿਰ ਵੀ ਅਸੀਂ ਇਹਨਾਂ ਰੁੱਤਾਂ ਦੇ ਇੰਨੇ ਕੁ ਆਦੀ ਹੋ ਚੁੱਕੇ ਹਾਂ ਕਿ ਕਿਸੇ ਰੁੱਤ ਦੀ ਜ਼ਿਆਦਤੀ ਨੂੰ ਵੀ ਜਲਦੀ ਹੀ ਭੁੱਲ ਜਾਂਦੇ ਹਾਂ ਤੇ ਅਗਲੀ ਰੁੱਤ ਦਾ ਸਵਾਗਤ ਕਰਦੇ ਹਾਂ। ਗਰਮੀ ਦੀ ਰੁੱਤ ਤੋਂ ਪਿੱਛੋਂ ਜਦੋਂ ਵਰਖਾ ਰੁੱਤ ਆਉਂਦੀ ਹੈ ਤਾਂ ਬਹੁਤ ਖੁਸ਼ੀ ਦਿੰਦੀ ਹੈ, ਪਰੰਤੂ ਜਦੋਂ ਵਰਖਾ ਆਪਣਾ ਪ੍ਰਕੋਪ ਵਿਖਾਉਂਦੀ ਹੈ ਤਾਂ ਹੜ੍ਹ ਆ ਜਾਂਦੇ ਹਨ, ਭਾਰੀ ਨੁਕਸਾਨ ਕਰ ਜਾਂਦੇ ਹਨ। ਇਸੇ ਤਰ੍ਹਾਂ ਵਰਖਾ ਰੁੱਤ ਤੋਂ ਪਿੱਛੋਂ ਸਰਦੀ ਦੀ ਰੁੱਤ ਦਾ ਆਗਮਨ ਹੁੰਦਾ ਹੈ। ਪਹਿਲਾਂ ਪਹਿਲਾਂ ਤਾਂ ਠੰਡੀ ਮਿੱਠੀ ਜਿਹੀ ਰੁੱਤ ਹੀ ਹੁੰਦੀ ਹੈ, ਪਰੰਤੂ ਜਦੋਂ ਦਸੰਬਰ ਜਨਵਰੀ ਵਿੱਚ ਇਹ ਆਪਣਾ ਰੰਗ ਵਿਖਾਉਣ ਲੱਗਦੀ ਹੈ ਤਾਂ ਇਸ ਤੋਂ ਡਰਦੇ ਸਾਰੇ ਲੋਕ ਅੰਦਰਾਂ ਵਿੱਚ ਦੁਬਕੇ ਬੈਠ ਜਾਂਦੇ ਹਨ। ਅਮੀਰ ਲੋਕ ਤਾਂ ਇਸ ਰੁੱਤ ਦੇ ਆਉਣ 'ਤੇ ਖੁਸ਼ ਹੁੰਦੇ ਹਨ, ਪਰੰਤੂ ਗਰੀਬ ਲੋਕਾਂ ਲਈ ਤਾਂ ਇਹ ਰੁੱਤ ਸ਼ਰਾਪ ਸਿੱਧ ਹੁੰਦੀ ਹੈ, ਕਿਉਂਕਿ ਠੰਡ ਕਾਰਨ ਕਈ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਹਨ। ਸਰਦੀ ਦੀ ਰੁੱਤ ਦਾ ਇੱਕ ਦਿਨ। ਇਸ ਵਾਰ ਤਾਂ ਦਸੰਬਰ ਮਹੀਨੇ ਦੇ ਸ਼ੁਰੂ ਵਿੱਚ ਹੀ ਠੰਡ ਆਪਣਾ ਜ਼ੋਰ ਪਕੜ ਚੁੱਕੀ ਸੀ। ਗਰਮ ਕੱਪੜੇ ਵੇਚਣ ਵਾਲਿਆਂ ਦੀ ਤਾਂ ਚਾਂਦੀ ਹੋ ਰਹੀ ਸੀ। ਉਹਨਾਂ ਦੇ ਤਾਂ ਚਿਹਰਿਆਂ 'ਤੇ ਖੁਸ਼ੀ ਹੀ ਸੀ, ਪਰੰਤੂ ਗਰੀਬਾਂ ਦੇ ਚਿਹਰੇ ਉਦਾਸ ਸਨ, ਕਿਉਂਕਿ ਉਹ ਗਰਮ ਕੱਪੜੇ ਖਰੀਦਣ ਤੋਂ ਅਸਮਰੱਥ ਸਨ। ਫਿਰ ਵੀ ਇਸ ਨੂੰ ਅਸੀਂ ਕੁਦਰਤ ਦਾ ਸਿਤਮ ਕਹਿ ਕੇ ਟਾਲ ਛੱਡਦੇ ਹਾਂ। 25 ਦਸੰਬਰ ਦਾ ਦਿਨ ਸੀ। ਸਭ ਪਾਸੇ ਕ੍ਰਿਸਮਸ ਦੀਆਂ ਰੌਣਕਾਂ ਸਨ। ਸਕੂਲਾਂ ਵਿੱਚ ਵੀ ਸਰਦੀ ਦੀਆਂ ਛੁੱਟੀਆਂ ਹੋ ਚੁੱਕੀਆਂ ਸਨ, ਪਰੰਤੂ ਠੰਡ ਇੰਨੀ ਕੁ ਜ਼ਿਆਦਾ ਸੀ ਕਿ ਘਰੋਂ ਬਾਹਰ ਨਿਕਲਣ ਨੂੰ ਜੀਅ ਨਹੀਂ ਸੀ ਕਰ ਰਿਹਾ। ਬਾਹਰ ਦੇਖਦੇ ਤਾਂ ਧੁੰਦ ਇੰਨੀ ਕੁ ਛਾਈ ਹੋਈ ਸੀ ਕਿ ਹੱਥ ਨੂੰ ਹੱਥ ਨਜ਼ਰ ਨਹੀਂ ਸੀ ਆ ਰਿਹਾ। ਮੈਂ ਔਖੇ ਸੌਖੇ ਹੋ ਕੇ ਉੱਠਿਆ ਤੇ ਰਸੋਈ ਵਿੱਚ ਗਿਆ। ਮੰਮੀ ਨੇ ਗਰਮ-ਗਰਮ ਚਾਹ ਬਣਾ ਕੇ ਪਿਲਾਈ। ਕੁਝ ਨਿੱਘ ਜਿਹਾ ਆਇਆ, ਪਰੰਤੂ ਠੰਡ ਇੰਨੀ ਕੁ ਸੀ ਕਿ ਬਾਹਰ ਨਿਕਲਣ ਨੂੰ ਹੌਸਲਾ ਨਹੀਂ ਸੀ ਪੈ ਰਿਹਾ। ਵਿਆਹ ਦੇ ਸਮਾਗਮ 'ਤੇ ਜਾਣਾ। ਉਸ ਦਿਨ ਅਸੀਂ ਸਾਰਾ ਦਿਨ ਅੰਦਰ ਹੀ ਵੜ ਕੇ ਬੈਠੇ ਰਹੇ। ਹੁਣ ਫਿਕਰ ਰਾਤ ਦੀ ਹੋ ਰਹੀ ਸੀ, ਕਿਉਂਕਿ ਕਿਸੇ ਕਰੀਬੀ ਦੇ ਮੁੰਡੇ ਦੇ ਵਿਆਹ 'ਤੇ ਜਾਣਾ ਸੀ। ਵਿਆਹ 'ਤੇ ਜਾਏ ਬਗੈਰ ਵੀ ਨਹੀਂ ਸੀ ਸਰ ਸਕਦਾ, ਕਿਉਂਕਿ ਅਗਲਾ ਬੜੇ ਮਾਣ ਨਾਲ ਕਹਿ ਕੇ ਗਿਆ ਸੀ। ਰਾਤ ਪਈ ਤਾਂ ਵੇਖਿਆ ਮੰਮੀ ਪਾਪਾ ਵਿਆਹ 'ਤੇ ਜਾਣ ਲਈ ਤਿਆਰ ਹੋ ਰਹੇ ਸਨ। ਮੈਂ ਵੀ ਮਨ ਤਕੜਾ ਕਰਕੇ ਤਿਆਰੀ ਆਰੰਭ ਦਿੱਤੀ। ਪਾਪਾ ਨੇ ਕਾਰ ਬਾਹਰ ਕੱਢੀ ਤਾਂ ਉਸ ਉੱਤੇ ਕੋਹਰਾ ਬੁਰੀ ਤਰ੍ਹਾਂ ਜੰਮਿਆ ਪਿਆ ਸੀ। ਔਖੇ ਸੌਖੇ ਹੋ ਕੇ ਕੋਹਰਾ ਸਾਫ਼ ਕੀਤਾ ਤੇ ਕਾਰ ਵਿੱਚ ਬਹਿ ਕੇ ਪੈਲਸ ਵੱਲ ਚੱਲ ਪਏ। ਸਾਡੇ ਘਰ ਤੋਂ ਪੈਲਸ 10 ਕੁ ਕਿਲੋਮੀਟਰ ਦੀ ਦੂਰੀ 'ਤੇ ਸੀ। ਕਾਰਾਂ ਜੂੰ ਦੀ ਤੌਰ ਚੱਲ ਰਹੀਆਂ ਸਨ, ਕਿਉਂਕਿ ਧੁੰਦ ਕਾਰਨ ਸਾਹਮਣੇ ਬਿਲਕੁਲ ਨਜ਼ਰ ਨਹੀਂ ਸੀ ਆ ਰਿਹਾ। ਅਸੀਂ ਰਸਤੇ ਵਿੱਚ ਇੱਕ ਦੋ ਦੁਰਘਟਨਾ ਵੀ ਹੋਈ ਦੇਖੀ। ਆਖਰ ਡਰਦੇ ਡਰਦੇ ਹੌਲੀ ਹੌਲੀ ਕਾਰ ਚਲਾ ਕੇ ਪੈਲਸ 'ਚ ਪਹੁੰਚ ਗਏ। ਪੈਲਸ ਦਾ ਦ੍ਰਿਸ਼। ਪੈਲਸ ਵਿੱਚ ਇੰਨੀਆਂ ਲਾਈਟਾਂ ਹੋਣ ਦੇ ਬਾਵਜੂਦ ਵੀ ਹੱਥ ਨੂੰ ਹੱਥ ਨਜ਼ਰ ਨਹੀਂ ਸੀ ਆ ਰਿਹਾ।
ਕਿਉਂਕਿ ਪੈਲਸਾਂ ਵਿੱਚ ਅੱਜ ਕੱਲ੍ਹ ਖਾਣ ਪੀਣ ਦਾ ਪ੍ਰਬੰਧ ਵੀ ਬਾਹਰ ਖੁੱਲ੍ਹੇ ਵਿੱਚ ਹੀ ਕੀਤਾ ਹੁੰਦਾ ਹੈ। ਚੰਗਾ ਕਿ ਕੁੜੀ ਵਾਲਿਆਂ ਨੇ ਬਰਾਤੀਆਂ ਲਈ ਅੰਗੀਠੀਆਂ ਮੰਗਾ ਰੱਖੀਆਂ ਸਨ। ਸਭ ਬਰਾਤ ਦੇ ਆਉਣ ਦੀ ਉਡੀਕ ਕਰ ਰਹੇ ਸਨ ਕਿ ਸ਼ਗਨ ਦੇਈਏ ਤਾਂ ਚੱਲੀਏ। ਖੈਰ, ਬਰਾਤ ਵੀ ਥੋੜ੍ਹੀ ਦੇਰ ਬਾਅਦ ਪਹੁੰਚ ਗਈ। ਬਰਾਤੀ ਐਨੀ ਠੰਡ ਵਿੱਚ ਟੱਪਦੇ ਆ ਰਹੇ ਸਨ। ਹੈਰਾਨੀ ਦੀ ਗੱਲ ਇਹ ਸੀ ਕਿ ਐਨੀ ਠੰਡ ਦੇ ਬਾਵਜੂਦ ਵੀ ਔਰਤਾਂ ਨੇ ਸਾੜੀਆਂ, ਲਹਿੰਗੇ ਪਾਏ ਸਨ ਅਤੇ ਗਰਮ ਕੱਪੜੇ ਦਾ ਨਾਮੋ ਨਿਸ਼ਾਨ ਨਹੀਂ ਸੀ। ਅਸੀਂ ਮੁੰਡੇ ਦੇ ਪਾਪਾ ਨੂੰ ਸ਼ਗਨ ਦਿੱਤਾ, ਖਾਣਾ ਖਾਧਾ ਤੇ ਵਾਪਸ ਚੱਲ ਪਏ। ਠੰਡ ਦਾ ਪ੍ਰਕੋਪ ਜਾਰੀ। ਰਾਤ ਦੇ 11 ਵਜੇ ਵੱਜ ਚੁੱਕੇ ਸਨ। ਠੰਡ ਆਪਣੇ ਪੂਰੇ ਜੋਬਨ 'ਤੇ ਸੀ। ਧੁੰਦ ਉਸੇ ਤਰ੍ਹਾਂ ਛਾਈ ਹੋਈ ਸੀ। ਪਾਪਾ ਨੇ ਕਾਰ ਦਾ ਹੀਟਰ ਭਾਵੇਂ ਚਲਾ ਰੱਖਿਆ ਸੀ, ਫਿਰ ਵੀ ਠੰਡ ਲੱਗ ਰਹੀ ਸੀ। ਜਿਵੇਂ ਕਿਵੇਂ ਕਰਕੇ ਘਰ ਪਹੁੰਚ ਗਏ ਤੇ ਸਾਹ ਲਿਆ, ਪਰੰਤੂ ਇਹ ਠੰਡ ਦਾ ਦਿਨ ਇੱਕ ਯਾਦਗਾਰੀ ਦਿਨ ਬਣ ਕੇ ਰਹਿ ਗਿਆ। ਅਗਲੇ ਦਿਨ ਪਤਾ ਲੱਗਿਆ ਕਿ ਇਸ ਠੰਡ ਨੇ ਪਿਛਲੇ 20 ਸਾਲਾਂ ਦੇ ਠੰਡ ਦੇ ਰਿਕਾਰਡ ਨੂੰ ਮਾਤ ਪਾ ਦਿੱਤੀ ਸੀ। ਸਾਰੰਸ਼: ਰੁੱਤ ਭਾਵੇਂ ਕੋਈ ਵੀ ਹੋਵੇ, ਉਸ ਨੇ ਆਪਣਾ ਰੰਗ ਵਿਖਾਉਣਾ ਹੁੰਦਾ ਹੈ। ਇਹ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਨੂੰ ਕਿਵੇਂ ਸਹਿਣ ਕਰਨਾ ਹੈ। ਜੇ ਖੁਸ਼ੀ-ਖੁਸ਼ੀ ਸਹਿਣ ਕਰਾਂਗੇ ਤਾਂ ਠੀਕ ਹੈ, ਨਹੀਂ ਤਾਂ ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਠੀਕ ਹੈ ਜੀ, ਇਹ ਸੀ ਅੱਜ ਦਾ ਆਪਣਾ ਲੇਖ ਸਰਦੀ ਦਾ ਇੱਕ ਦਿਨ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਆਪਣੇ ਬੱਚੇ ਇਹ ਚੀਜ਼ਾਂ ਸਿੱਖ ਸਕਣ। ਅੱਜ ਕੱਲ੍ਹ ਤਾਂ ਬਹੁਤ ਟੈਕਨੋਲੋਜੀ ਆ ਗਈ ਹੈ ਜੀ। ਆਪਾਂ YouTube ਨੂੰ ਆਪਣੇ ਟੀਵੀ 'ਤੇ ਲਾ ਕੇ ਬੱਚਿਆਂ ਨੂੰ ਦੇਖ ਸਕਦੇ ਹਾਂ। ਉਹ ਟੀਵੀ 'ਤੇ ਬਹਿ ਕੇ ਨਾਲੇ ਦੇਖ ਸਕਦੇ ਨੇ, ਨਾਲੇ ਸੁਣ ਸਕਦੇ ਨੇ ਅਤੇ ਜਾਣਕਾਰੀ ਲੈ ਸਕਦੇ ਨੇ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਹਰ ਰੋਜ਼ ਆ ਸਕੇ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।